ਹੈਲੋ ਜੀ।
ਹਾਂ, ਵਗ ਜਾ, ਵਗ ਜਾ।
ਹੈਡਫੋਨ ਨਾ ਲਗਾ ਦੇ। ਇੱਕ ਵਾਰ ਤੂੰ ਮਾੜਾ ਜਿਹਾ ਦੇਖ ਲਈ, ਪਤਾ ਲੱਗ ਜੂਗਾ ਵੀ ਕਮੈਂਟ ਕਮੁੰਟ ਮੈਨੂੰ ਸ਼ੋ ਹੁੰਦੇ ਆ। ਹੈਲੋ ਜੀ, ਆ ਜਾਓ ਵੀਰੇ, ਆ ਜਾਓ ਜਲਦੀ ਜਲਦੀ ਲਾਈਵ 'ਚ। ਲਾਈਵ ਸਟਾਰਟ ਕਰ ਲਿਆ ਆਪਾਂ ਨੇ।
ਹਾਂ।
ਹੈਲੋ ਜੀ, ਆ ਜਾਓ ਜਲਦੀ ਜਲਦੀ, ਲਾਈਵ ਸਟਾਰਟ ਹੋ ਗਿਆ। ਅੱਜ ਲੋਕ ਵਿਹਲੇ ਨਹੀਂ ਹੋਏ ਨਾ ਅਜੇ, ਲੱਕੇ ਉੜਕੇ ਚਲਾਉਂਦੇ ਨੇ ਅਜੇ ਤਾਂ। ਜ਼ੀਰੋ ਜ਼ੀਰੋ
ਇੱਧਰ ਮੇਰੇ ਕੋਲ ਵੀ ਮੈਸੇਜ ਵੀ ਨਹੀਂ ਆਇਆ ਹਜੇ ਤੱਕ ਸਾਰੀ।
ਨੋਟੀਫਿਕੇਸ਼ਨ ਤਾਂ ਆ ਗਿਆ ਉੱਤੇ।
ਕਿੱਥੇ?
ਪਹਿਲਾਂ ਆਇਆ, ਮੈਨੂੰ ਪਤਾ। ਨੈਟ ਘੱਟ ਚੱਲਦਾ ਤੇਰੇ ਅੱਗੇ ਫੋਨ ਦਾ ਚਲਾ ਲਾ ਨੈਟ।
ਖਤਮ ਹੋ ਜੂ ਛੇਤੀ।
ਇੱਧਰ ਨੂੰ ਥੋੜਾ ਇੱਧਰ ਨੂੰ ਚੱਲ ਪਊ। ਹੈਲੋ ਜੀ, ਸਤਿ ਸ਼੍ਰੀ ਅਕਾਲ, ਆ ਜਾਓ ਜਲਦੀ ਜਲਦੀ। ਲਾਈਵ ਆ ਗਏ ਜੀ ਆਪਾਂ ਤੇ ਕਰਨਪ੍ਰੀਤ ਹੈ, ਹੈਲੋ ਜੀ, ਹੈਲੋ। ਆ ਜਾਓ ਵੀਰੇ ਜਲਦੀ ਜਲਦੀ, ਲਾਈਵ ਹੋ ਗਏ ਆਪਾਂ। ਕਿੱਥੇ ਅੱਜ ਮੈਨੂੰ ਲੱਗਦਾ ਸਾਰੇ ਦੀਵਾਲੀ ਦੇ ਵਿੱਚ ਬਿਜ਼ੀ ਹੋ, ਦੀਵਾਲੀ ਮਨਾ ਰਹੇ ਹੋ ਜਾਂ ਪਟਾਕੇ ਚਲਾ ਰਹੇ ਹੋ। ਹੈਲੋ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ ਵਿਊਅਰਸ ਆਪਣੇ ਨਾਲ ਜੁੜ ਗਏ ਨੇ, ਸਾਰੇ ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਐਸ ਕੇ ਬੁਟੀਕ ਇਕਵੰਜਾ ਸੌ, ਹੈਲੋ ਹੈਲੋ ਜੀ। ਜਲਦੀ ਜਲਦੀ ਹੋਰ ਆਪਣੇ ਦੋਸਤ ਮਿੱਤਰ ਜੁੜ ਜਾਓ ਲਾਈਵ ਦੇ ਵਿੱਚ, ਫਿਰ ਆਪਾਂ ਅੱਜ ਦੀ ਗੱਲਬਾਤ ਸ਼ੁਰੂ ਕਰੀਏ। ਕਰਨਪ੍ਰੀਤ ਹੈ ਹੈਲੋ, ਐਸ ਕੇ ਬੁਟੀਕ ਇਕਵੰਜਾ ਸੌ, ਹੈਲੋ ਹੈਲੋ ਜੀ। ਜਿੰਨੇ ਵਿਊਵਰਸ ਆਪਣੇ ਨਾਲ ਵੀਡੀਓ 'ਤੇ ਜੁੜੇ ਹੋਏ ਨੇ, ਸਾਰੇ ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ।
S K boutique Mansa, okay ਜੀ ਓਕੇ। ਉਦੇ ਪਾਂਡੇ ਘਰ ਤੋਂ, ਓਕੇ ਜੀ ਓਕੇ। ਘਰ ਤੋਂ, ਘਰ ਕਿੱਥੇ ਆ ਜੀ ਤੁਹਾਡਾ, ਮੈਂ ਇਹ ਪੁੱਛ ਰਿਹਾ। ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਦਿੱਲੀ, ਓਕੇ ਜੀ ਓਕੇ, ਠੀਕ ਹੈ। ਤੁਸੀਂ ਦਿੱਲੀ ਵਾਲੇ ਦੀਵਾਲੀ ਅੱਜ ਮਨਾਈ ਹੈ ਜਾਂ ਕੱਲ੍ਹ ਮਨਾ ਲਈ? ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡੇ ਪੰਜਾਬ ਦੇ ਵਿੱਚ ਮੋਸਟਲੀ ਸਾਰੇ ਏਰੀਆ ਦੇ ਵਿੱਚ ਅੱਜ ਦੀਵਾਲੀ ਮਨਾਈ ਗਈ ਆ। ਮੈਨੂੰ ਲੱਗਦਾ ਸਾਰੇ ਅੱਜ ਪੰਜਾਬ ਦੇ ਲੋਕ ਦੀਵਾਲੀ ਮਨਾਉਣ 'ਚ ਹੀ ਬਿਜ਼ੀ ਨੇਗੇ, ਤਾਂ ਹੀ ਲਾਈਵ ਦੇ ਵਿੱਚ ਕੋਈ ਆ ਨਹੀਂ ਰਿਹਾ ਜ਼ਿਆਦਾ। ਫਿਲਹਾਲ ਅਜੇ ਵਿਹਲੇ ਨਹੀਂ ਹੋਏ ਪਟਾਕੇ ਪਟੂਕੇ ਚਲਾ ਕੇ, ਦੀਵੇ ਵਗੈਰਾ ਲਾ ਕੇ। ਉਦੇ ਪਾਂਡੇ ਅੱਜ, ਓਕੇ ਜੀ ਓਕੇ। ਮਨਾ ਲਈ ਤੁਸੀਂ ਨੇ ਵੀਰੇ ਦੀਵਾਲੀ ਮਤਲਬ? ਓਕੇ। ਐਸ ਕੇ ਬੁਟੀਕ ਇਕਵੰਜਾ ਸੌ ਟੂਡੇ, ਓਕੇ ਜੀ ਓਕੇ, ਠੀਕ ਆ। ਤੁਸੀਂ ਦੀਵਾਲੀ ਅੱਜ ਮਨਾਈ ਆ। ਵੀਰੇ ਜਿੰਨੇ ਵੀ ਜਾਣੇ ਨਵੇਂ ਆਏ ਨੇ ਵੀਡੀਓ ਦੇ ਵਿੱਚ, ਲਾਈਵ ਦੇ ਵਿੱਚ, ਇੱਕ ਵਾਰ ਆਪ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮੈਨੂੰ ਇਹ ਵੀ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇ ਵਿੱਚ ਜੁੜੇ ਹੋ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਆ ਜਾਓ ਵੀਰੇ, ਜਲਦੀ ਜਲਦੀ ਵੀਡੀਓ 'ਚ ਜੁੜ ਜਾਓ ਤੇ ਆਪਾਂ ਅੱਜ ਦੀ ਗੱਲਬਾਤ ਸ਼ੁਰੂ ਕਰੀਏ। ਅੱਜ ਸਾਡੇ ਵੀ ਇੱਥੇ ਆਂਢ ਗੁਆਂਢ ਦੇ ਵਿੱਚ ਬਹੁਤ ਜ਼ਿਆਦਾ ਬੰਬ ਧਮਾਕੇ ਚੱਲੀ ਜਾਂਦੇ ਆ, ਪਟਾਕੇ ਕਹਿ ਦਿੰਦੇ ਨੇ ਆਪਾਂ।
ਹੁਣ ਪਹਿਲਾਂ ਜਿੰਨਾ ਦੀਵਾਲੀ ਦਾ ਚਾਅ ਨਹੀਂ ਰਿਹਾ। ਪਹਿਲਾਂ ਜਿਵੇਂ ਛੋਟੇ ਹੁੰਦੇ ਕਰੇਜ਼ ਹੁੰਦਾ ਸੀ ਦੀਵਾਲੀ ਦਾ, ਵੀ ਦੀਵਾਲੀ ਆਉਣ ਵਾਲੀ ਆ, ਤਾਂ ਦਸ ਦਸ ਦਿਨ ਪਹਿਲਾਂ ਹੀ, ਪੰਦਰਾਂ ਪੰਦਰਾਂ ਦਿਨ ਪਹਿਲਾਂ ਹੀ ਸਫਾਈਆਂ ਲੱਗ ਜਾਂਦੇ ਸੀ ਕਰਨ, ਅਤੇ ਕਹਿ ਲਓ ਬੰਬ ਪਟਾਕੇ ਖਰੀਦ ਲਿਆਉਂਦੇ ਸੀ ਬਾਜ਼ਾਰ ਦੇ ਵਿੱਚੋਂ। ਅਤੇ ਹੁਣ ਅੱਜ ਕੱਲ੍ਹ ਤਾਂ ਨਾ ਆਪਾਂ ਚਲੋ ਵੱਡੇ ਹੋ ਗਏ, ਆਪਾਂ ਨੂੰ ਤਾਂ ਹੁਣ ਬੰਬ ਪਟਾਕਿਆਂ ਦਾ ਕੀ ਰਹਿ ਗਿਆ। ਅਤੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਵੀ ਕੋਈ ਜ਼ਿਆਦਾ ਨਹੀਂ ਹੈਗਾ, ਉਹਨਾਂ ਨੂੰ ਵੀ ਕਹਿ ਲਓ ਆਪਣੇ ਮੋਬਾਇਲ ਗੇਮਸ ਜਾਂ ਮੋਬਾਇਲ ਦੇ ਵੀਡੀਓ ਵਿੱਚ ਵੀਡੀਓ ਦੇਖਣ ਦਾ ਜ਼ਿਆਦਾ ਕਰੇਜ਼ ਆ ਅੱਜ ਕੱਲ੍ਹ। ਇੱਥੋਂ ਜਿੱਥੋਂ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ ਕਿ ਤੁਹਾਨੂੰ ਵੀ ਇਹੀ ਲੱਗਦਾ ਵੀ ਹੁਣ ਦੀਵਾਲੀ ਦਾ ਉਨਾ ਚਾਅ ਨਹੀਂ ਰਿਹਾ ਅਤੇ ਉਨੀ ਬਾਜ਼ਾਰਾਂ ਦੇ ਵਿੱਚ ਰੌਣਕ ਤਾਂ ਜ਼ਰੂਰ ਆ, ਪਰ ਜਿਹੜੇ ਆਪ ਆਪਾਂ ਨੂੰ ਪਰਸਨ ਨੂੰ ਜਿੰਨਾ ਚਾਅ ਹੁੰਦਾ ਸੀਗਾ ਦੀਵਾਲੀ ਦਾ ਪਹਿਲਾਂ, ਹੁਣ ਉਨਾ ਨਹੀਂ ਅੱਜ ਕੱਲ੍ਹ ਰਿਹਾ। ਕੁਛ ਤਾਂ ਸੀਜ਼ਨ ਕਹਿ ਲਓ ਝੋਨੇ ਦਾ, ਜੀਰੀ ਦਾ ਸੀਜ਼ਨ ਆ ਗਿਆ। भाई अब वो पहले वाला मज़ा नहीं दिवाली में। हाँ जी बिल्कुल उदय पांडे, पहले वाला मज़ा नहीं है जो पहले रौनक होती थी घरों में, अभी मार्केट में बाज़ारों में ही रह गई, बट अभी अपने घरों में या रौनक नहीं रही। बच्चों को भी कोई ख़ास ਚਾਅ ਨਹੀਂ ਰਹਿੰਦਾ ਅਤੇ ਦੀਵਾਲੀ ਦਾ ਪਤਾ ਹੀ ਨਹੀਂ ਲੱਗਦਾ ਵੀ ਦੀਵਾਲੀ ਅੱਜ ਹੈ, ਦੀਵਾਲੀ ਆ ਜਾਂ ਕਿਵੇਂ ਆ। ਸਿਰਫ ਰਾਤ ਨੂੰ ਪਤਾ ਲੱਗਦਾ ਜਦੋਂ ਆਪਾਂ ਮੋਮਬੱਤੀਆਂ, ਦੀਵੇ ਲਗਾਉਣ ਕੋਠੇ ਦੀ ਛੱਤ 'ਤੇ ਚੜ੍ਹਦੇ ਹਾਂ ਜਾਂ ਸ਼ਾਮ ਦੇ ਟਾਈਮ ਦੀਪਮਾਲਾ ਵਗੈਰਾ ਕਰਦੇ ਹਾਂ, ਜੋ ਵੀ ਆ, ਜਾਂ ਬੰਬ ਪਟਾਕਿਆਂ ਦੀ ਆਵਾਜ਼ ਤੋਂ ਪਤਾ ਲੱਗਦਾ ਵੀ ਦੀਵਾਲੀ ਹਾਂ। ਬਟ ਦਿਨੇ ਸਵੇਰ ਤੋਂ ਲੈ ਕੇ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਦਾ ਕੋਈ ਖਾਸ ਫਰਕ ਨਹੀਂ ਪੈਂਦਾ, ਆਮ ਜਿਹਾ ਹੀ ਦਿਨ ਹੁੰਦਾ। ਜਿਹੜੇ ਵੀ ਨਵੇਂ ਵਿਊਅਰਸ ਆਏ ਨੇ ਆਪਣੀ ਵੀਡੀਓ 'ਚ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਦੀਵਾਲੀ ਦੀ। ਹੁਣ ਦਾ ਟਾਈਮ ਦੀਵਾਲੀ ਕਿਵੇਂ ਦੀ ਆ ਅਤੇ ਪਹਿਲਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੀਵਾਲੀ ਕਿਵੇਂ ਦੀ ਸੀ, ਮਤਲਬ ਕਿਵੇਂ ਦਾ ਰੌਣਕ ਹੁੰਦੀ ਸੀ ਦੀਵਾਲੀ ਦੇ ਤਿਉਹਾਰਾਂ ਦੇ ਵਿੱਚ। ਅਤੇ ਹੁਣ ਉਹ ਵਾਲੀ ਰੌਣਕ ਨਹੀਂ, ਖਤ ਖਤਮ ਹੀ ਹੋ ਗਈ ਰੌਣਕ ਉਹ ਵਾਲੀ। अब तो ਫੇਸਬੁੱਕ, ਇੰਸਟਾ, WhatsApp 'ਤੇ ਹੀ ਦੀਵਾਲੀ ਮਨਾਤੇ ਹੈਂ। ਹਾਂਜੀ ਵੀਰੇ, ਹੁਣ ਤਾਂ ਫੇਸਬੁੱਕ 'ਤੇ, ਇੰਸਟਾ 'ਤੇ, WhatsApp 'ਤੇ ਹੀ ਇੱਕ ਦੂਜੇ ਨੂੰ ਦੀਵਾਲੀ ਦੇ ਮੁਬਾਰਕਾਂ, ਵਧਾਈਆਂ, ਦੀਵਾਲੀ ਦੇ ਕਹਿ ਲਓ ਮੈਸੇਜ ਜਾਂ ਜੋ ਵੀ ਆਪਣੇ ਕਹਿ ਲਓ ਵਾਲਪੇਪਰਸ ਹੁੰਦੇ ਨੇ, ਉਹ ਸੈਂਡ ਕਰਕੇ ਬਸ ਇੱਕ ਦੂਜੇ ਨੂੰ ਵਿਸ਼ ਕਰ ਦਈਦੀ ਆ। ਅੱਜ ਕੱਲ੍ਹ ਹੁਣ ਪਹਿਲਾਂ ਵਾਲਾ ਉਹ ਨਹੀਂ ਰਿਹਾ, ਨਾ ਹੀ ਕਿਸੇ ਕੋਲ ਇੰਨਾ ਟਾਈਮ ਆ। ਜਿਵੇਂ ਪਹਿਲਾਂ ਤਾਂ ਕਹਿ ਲਓ ਦਸ ਦਸ ਦਿਨ ਪਹਿਲਾਂ ਲੋਕ ਤਿਆਰੀਆਂ ਕਰੀ ਜਾਂਦੇ ਸੀਗੇ, ਘਰਾਂ ਦੇ ਵਿੱਚ ਵਧੀਆ ਵਧੀਆ ਪਕਵਾਨ ਬਣਾਉਂਦੇ ਸੀਗੇ ਦੀਵਾਲੀ ਤੋਂ ਦੋ ਤਿੰਨ ਦਿਨ ਪਹਿਲਾਂ। ਹੁਣ ਤਾਂ ਕੋਈ ਕੁਛ ਨਹੀਂ ਬਣਾਉਂਦਾ। ਜਿੰਨੇ ਨਵੇਂ ਵਿਊਅਰਸ ਆਏ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਗੱਲ ਕਰਦੇ ਹਾਂ ਆਪਾਂ ਝੋਨੇ ਦੀ ਪਰਾਲੀ ਦੀ। ਦੀਵਾਲੀ ਦੇ ਨਾਲ ਪਰਾਲੀ ਦਾ ਸਿੱਧਾ ਹੀ ਲਿੰਕ ਆ। ਕਿਸਾਨ ਸਰਕਾਰਾਂ ਬਹੁਤ ਸਖਤ ਹੋਈਆਂ ਹੋਈਆਂ ਨੇ ਇਸ ਵਾਰ, ਬਿਲਕੁਲ ਵੀ ਕਹਿ ਰਹੀ ਕਹਿ ਰਹੀਆਂ ਨੇ ਵੀ ਬਿਲਕੁਲ ਵੀ ਅੱਗ ਨਹੀਂ ਲੱਗਣ ਦੇਣੀ। ਪ੍ਰਸ਼ਾਸਨ ਹੋਇਆ ਅਤੇ ਸਰਕਾਰਾਂ ਹੋਈਆਂ, ਇਹ ਬਿਲਕੁਲ ਸਖਤ ਨੇ ਇਸ ਵਾਰ। ਸੋ ਕਿਸਾਨ ਵੀਰੋ, ਜਿਹੜੇ ਵੀ ਕਿਸਾਨ ਜੁੜੇ ਹੋਏ ਨੇ ਨਾਲ, ਉਹ ਗਲਤੀ ਨਾ ਕਰਿਓ, ਪਰਚੇ ਬਹੁਤ ਹੋ ਰਹੇ ਨੇ। ਹੋ ਸਕਦਾ ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਕੋਈ ਠੋਸ ਹੱਲ ਮਿਲ ਜਾਵੇ ਆਪਾਂ ਨੂੰ ਇਸ ਵਾਰ ਦੇ ਸੀਜ਼ਨ ਲਈ। ਫਿਲਹਾਲ ਅਜੇ ਕਾਹਲੀ ਨਾ ਕਰੋ ਜਿੰਨਾ ਕਿਸਾਨ ਵੀਰਾਂ ਨੇ ਕਣਕ ਬੀਜਣੀ ਆ। ਕਿੱਥੋਂ ਕਿੱਥੋਂ ਵੀਰੇ ਵੀਡੀਓ ਦੇਖ ਰਹੇ ਹੋ, ਜ਼ਰੂਰ ਕਮੈਂਟ ਕਰਿਓ ਇੱਕ ਵਾਰ। ਜਿਹੜੇ ਨਵੇਂ ਵਿਊਅਰਸ ਆਏ ਨੇ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਲੱਗਦਾ ਜ਼ਿਆਦਾਤਰ ਆਪਣੇ ਵਿਊਅਰਸ ਬਿਜ਼ੀ ਨੇਗੇ ਦੀਵਾਲੀ ਮਨਾਉਣ ਦੇ ਵਿੱਚ ਅਤੇ ਬੰਬ ਪਟਾਕੇ ਚਲਾਉਣ ਦੇ ਵਿੱਚ ਜਾਂ ਦੀਪਮਾਲਾ ਕਰਨ ਦੇ ਵਿੱਚ, ਤਾਂ ਹੀ ਫਿਲਹਾਲ ਉਹ ਆਪਣੇ ਲਾਈਵ 'ਚ ਨਹੀਂ ਜੁੜੇ।
ਆ ਜਾਓ ਵੀਰੇ, ਆ ਜਾਓ ਜਲਦੀ ਜਲਦੀ। ਸੋਲਾਂ ਸਤਾਰਾਂ ਮਿੰਟ ਦਾ ਲਾਈਵ ਹੋ ਗਿਆ, ਅਜੇ ਤੱਕ ਆਪਣੇ ਕੋਈ ਖਾਸ ਇੰਨੇ ਕਹਿ ਲਓ ਵਿਊਵਰਸ ਨਹੀਂ ਜੁੜੇ ਲਾਈਵ ਦੇ ਵਿੱਚ, ਜਿੰਨੇ ਡੇਲੀ ਜੁੜ ਜਾਂਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਇਸ ਵਾਰ ਬੰਬ ਪਟਾਕੇ ਚਲਾਏ ਨੇ। ਹੁਣ ਤਾਂ ਮਹਿੰਗਾਈ ਇਹਨਾਂ ਦੇ ਵਿੱਚ ਵੀ, ਬੰਬ ਪਟਾਕਿਆਂ ਦੇ ਵਿੱਚ ਵੀ ਆ ਗਈ। ਜਿਹੜੇ ਅੱਗੇ ਸੌ, ਦੋ ਸੌ, ਚਾਰ ਸੌ ਦੇ ਬੰਬ ਧਮਾਕੇ ਆ ਜਾਂਦੇ ਸੀਗੇ, ਹੁਣ ਉਹ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ ਦੇ ਆਉਂਦੇ ਨੇ। ਇੰਨੀ ਮਹਿੰਗਾਈ ਦਾ ਫਰਕ ਪੈ ਗਿਆ। ਅਤੇ ਜਿੰਨੇ ਵੀ ਆਪਣੇ ਮਿੱਤਰ ਪਿਆਰੇ ਵੀਡੀਓ ਦੇ ਨਾਲ ਜੁੜੇ ਹੋਏ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਹੁਣ ਦੀਵਾਲੀ ਦਾ ਚਾਅ ਹੈਗਾ ਜਾਂ ਚਾਅ ਖਤਮ ਹੋ ਗਿਆ ਤੁਹਾਡਾ। ਪਹਿਲਾਂ ਵਰਗੀ ਦੀਵਾਲੀ ਹੈਗੀ ਆ ਹੁਣ ਕਿ ਨਹੀਂ? ਆ ਜਾਓ ਜੀ, ਆ ਜਾਓ, ਜਲਦੀ ਜਲਦੀ ਲਾਈਵ 'ਚ ਜੁੜ ਜਾਓ। ਨੋ। ਹਾਂਜੀ ਵੀਰੇ, ਹੁਣ ਕੋਈ ਪਹਿਲਾਂ ਵਰਗਾ ਨਹੀਂ ਹੈਗਾ ਚਾਅ ਕਿਸੇ ਨੂੰ ਵੀ। ਦੁਨੀਆ ਸੋਸ਼ਲ ਮੀਡੀਆ 'ਤੇ ਜ਼ਿਆਦਾ ਐਕਟਿਵ ਆ ਸਮਾਜਿਕ ਤੌਰ ਦੇ ਨਾਲੋਂ, ਸੋਸ਼ਲ ਮੀਡੀਆ 'ਤੇ ਹੀ ਜ਼ਿਆਦਾ ਐਕਟਿਵ ਆ। ਜਿਵੇਂ ਤੁਸੀਂ ਪਹਿਲਾਂ ਹੀ ਕਮੈਂਟ ਕੀਤਾ ਉਹਦੇ ਪਾਂਡੇ ਵੀ WhatsApp, Insta, Facebook 'ਤੇ ਹੀ ਦੀਵਾਲੀ ਸੈਲੀਬ੍ਰੇਟ ਕਰ ਲਈ ਜਾਂਦੀ ਆ।
ਆ ਜਾਓ ਵੀਰੇ, ਜਲਦੀ ਜਲਦੀ ਜੁੜ ਜਾਓ ਹੋਰ ਨਹੀਂ ਫਿਰ ਆਪਾਂ ਲਾਈਵ ਬੰਦ ਕਰੀਏ, ਕਿਉਂਕਿ ਗੱਲਬਾਤ ਕਰਨ ਦਾ ਕੋਈ ਮਜ਼ਾ ਨਹੀਂ ਆ ਰਿਹਾ ਥੋੜ੍ਹੇ ਬੰਦਿਆਂ ਦੇ ਨਾਲ। भाई आप ब्लॉग भी बनाते हो? ब्लॉग नहीं बनाता ब्रदर, मैं मैं सिर्फ एग्रीकल्चर के रिलेटेड ही वीडियो डालता हूँ, agriculture information के रिगार्डिंग, ब्लॉग नहीं बनाता। ब्लॉग बनाने वाले तो बहुत ज़्यादा यूट्यूबर्स हैं जो डेली का ब्लॉग बना देते हैं। सो हर कोई इंटरेस्टेड नहीं होता किसी की पर्सनल लाइफ को देखने के लिए। भाई आप ब्लॉग, सो मैं ब्लॉग नहीं डालता, ओनली एग्रीकल्चर एंड ट्रैवलिंग की वीडियो ही डालता हूँ बेसिकली, ब्लॉग नहीं डालता। ਚਲੋ ਜੀ, ਫਿਰ ਚੱਲਦੇ ਹਾਂ। ਹੈਪੀ ਦੀਵਾਲੀ ਸਾਰਿਆਂ ਨੂੰ ਇੱਕ ਵਾਰ, ਤੇ ਲਾਈਵ ਬੰਦ ਕਰਦੇ ਹਾਂ। ਕੋਈ ਖਾਸ ਅੱਜ ਆਪਣੇ ਨਾਲ ਅਟੈਚ ਨਹੀਂ ਹੋਏ, ਤੇ ਕੱਲ੍ਹ ਨੂੰ ਮਿਲਾਂਗੇ ਫਿਰ। ਓਕੇ ਜੀ।
ਜੀ।